ਵਾਹਿਗੁਰੂ। ਪਰਮ ਸਤਿਕਾਰਯੋਗ ਸਤਿਗੁਰਾਂ ਦਾ ਖਾਸ ਰੂਪ ਸਾਜੇ ਤੇ ਨਿਵਾਜੇ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਬੁਲਾਓ ਫਤਿਹ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਿਆਂ ਭਾਗਾਂ ਵਾਲਿਆਂ ਜਿਨ੍ਹਾਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਇਕੱਤਰ ਹੋਣ ਦਾ ਸਮਾਂ ਮਿਲਿਆ, ਤੇ ਸਮਾਂ ਇੰਨਾ ਜ਼ਿਆਦਾ ਨਹੀਂ ਕਿ ਆਪਾਂ ਜ਼ਿਆਦਾ ਵਿਚਾਰ ਕਰ ਸਕੀਏ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਭਾਈ ਲਾਲੋ ਜੀ ਦੇ ਘਰ ਜਾਂਦੇ ਨੇ ਤਰਖਾਣ ਦੇ, ਤੇ ਉਧਰੋਂ ਮਲਕ ਭਾਗੋ, ਗੱਲ ਕਿਉਂਕਿ ਸ਼ਾਰਟ ਚ ਕਰ ਰਹੇ ਆ, ਤੇ ਉਧਰੋਂ ਮਲਕ ਭਾਗੋ ਸਾਧ ਸੰਗਤ ਜੀ ਉਹਨੇ ਕਹਿੰਦੇ ਆਪਣਾ ਭੰਡਾਰਾ ਕਰਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਸੁਨੇਹੇ ਭੇਜੇ ਕਿ ਸਾਡਾ ਭੰਡਾਰਾ ਛਕੋ ਆ ਕੇ, ਪਰ ਗੁਰੂ ਸਾਹਿਬ ਗਏ ਨਹੀਂ, ਕਿਉਂਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਮ ਤਾ ਭਰੇ ਜਾ ਮੁਰਦਾਰ ਨਾ ਖਾਏ। ਕਹਿੰਦੇ ਦੂਜੇ ਦਾ ਹੱਕ ਖਾਣਾ ਤੇ ਬਹੁਤ ਗਲਤ ਗੱਲ ਆ। ਸੋ ਸਾਧ ਸੰਗਤ ਜੀ ਕਵਿਤਾ ਰੂਪ ਚ ਇਸ ਤਰ੍ਹਾਂ ਸੁਣੋ ਜੀ। ਟੁਕੜਾ ਲਾਲੋ ਦਾ ਗੁਰ ਹੱਥ ਵਿੱਚ ਫੜਿਆ, ਟੁਕੜਾ ਲਾਲੋ ਦਾ ਗੁਰ ਹੱਥ ਵਿੱਚ ਫੜਿਆ, ਵੇਖ ਕੇ ਦੁੱਧ ਵਗਦਾ ਭਾਗੋ ਵੀ ਸੜਿਆ, ਵੇਖ ਕੇ ਦੁੱਧ ਵਗਦਾ ਭਾਗੋ ਵੀ ਸੜਿਆ। ਉੱਥੇ ਬੈਠ ਗਏ ਨਾਨਕ ਨਿਰੰਕਾਰੀ, ਜਿੱਥੇ ਭਾਗੋ ਜਏ ਵੱਡੇ ਹੰਕਾਰੀ। ਕੌਤਕ ਰਚਿਆ ਏ ਗੁਰ ਪਰ ਉਪਕਾਰੀ, ਦਿਲ ਵਿੱਚ ਸ਼ਰਮਾਉਂਦੇ ਜਿਹੜੇ ਮਾਇਆ ਧਾਰੀ। ਵੇਖਣ ਸਤਿਗੁਰ ਨੇਰਾ ਕਿਹੜਾ ਫੜਿਆ, ਵੇਖਣ ਸਤਿਗੁਰ ਨੇਰਾ ਕਿਹੜਾ ਫੜਿਆ, ਟੁਕੜਾ ਲਾਲੋ ਦਾ ਗੁਰ ਹੱਥ ਵਿੱਚ ਫੜਿਆ, ਵੇਖ ਕੇ ਦੁੱਧ ਵਗਦਾ ਭਾਗੋ ਵੀ ਸੜਿਆ। ਐਸਾ ਸਤਿਗੁਰ ਨੇ ਇੱਕ ਖੇਲ ਰਚਾਇਆ, ਪੂੜਾ ਭਾਗੋ ਦਾ ਗੁਰਾਂ ਹੱਥ ਤੇ ਜਾਇਆ। ਬੋਲੇ ਦਾਤਾ ਜੀ ਇਹ ਹਰਾਮ ਦੀ ਮਾਇਆ, ਉਸ ਦੇ ਪੂੜੇ ਚੋਂ ਕੱਟ, ਉਸ ਦੇ ਪੂੜੇ ਚੋਂ ਘੁੱਟ ਖੂਨ ਵਗਾਇਆ। ਹੋ ਮਲਕ ਬੈਠਾ ਹੀ ਸਣ ਕੱਪੜੀ ਸੜਿਆ ਹੋ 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 ਬਈ ਮਲਕ ਬੈਠਾ ਹੀ ਸਣ ਕੱਪੜੀ ਸੜਿਆ, ਮਲਕ ਬੈਠਾ ਹੀ ਸਣ ਕੱਪੜੀ ਸੜਿਆ। ਟੁਕੜਾ ਲਾਲੋ ਦਾ ਗੁਰ ਹੱਥ ਵਿੱਚ ਫੜਿਆ, ਵੇਖ ਕੇ ਦੁੱਧ ਵਗਦਾ ਭਾਗੋ ਵੀ ਸੜਿਆ ਹੋ। ਕਹਿੰਦਾ ਸੱਚ ਗੁਰੂ ਜੀ ਸੁਣ ਲੋ ਭਾਈ, ਤਰਖਾਣ ਵਿਚਾਰੇ ਦੀ ਇਹ ਨੇਕ ਕਮਾਈ। ਸੱਚੀਆਂ ਗੱਲਾਂ ਨੇ ਵਿੱਚ ਝੂਠ ਨਾ ਕਾਈ, ਮਿਹਨਤ ਸੱਚੀ ਦੀ ਸੱਚੀ ਹੀ ਵਡਿਆਈ। ਵੇਖਦੇ ਸਾਰ ਹੀ ਚਾ ਲਾਲੋ ਨੂੰ ਚੜਿਆ, ਵੇਖਦੇ ਸਾਰ ਹੀ ਚਾਅ ਲਾਲੋ ਨੂੰ ਚੜਿਆ। ਟੁਕੜਾ ਲਾਲੋ ਦਾ ਗੁਰ ਹੱਥ ਵਿੱਚ ਫੜਿਆ, ਟੁਕੜਾ ਲਾਲੋ ਦਾ ਗੁਰ ਹੱਥ ਵਿੱਚ ਫੜਿਆ, ਵੇਖ ਕੇ ਦੁੱਧ ਵਗਦਾ ਭਾਗੋ ਵੀ ਸੜਿਆ। ਪੈਜ ਦਰੋਪਤਾਂ ਦੀ ਸੀ ਆਨੰਦ ਸਵਾਰੀ, ਸਾਗ ਅਲੂਣਾ ਬਿਦਰ ਦਾ ਖਾਧਾ ਕ੍ਰਿਸ਼ਨ ਮੁਰਾਰੀ। ਕਿਧਰੇ ਨੀਚ ਭੀਲਣੀ ਜੋ ਮੈਥੋਂ ਤਾਰੀ, ਧੰਨ ਧੰਨ ਬਾਬਾ ਨਾਨਕਾ ਤੇਰੀ ਸਿੰਘਦਾਰੀ। ਬਿਜਲੀ ਜੀ ਆਣ ਕੇ ਦਰ ਤੇਰੇ ਖੜਿਆ, ਬਿਜਲੀ ਜੀ ਆਣ ਕੇ ਦਰ ਤੇਰੇ ਖੜਿਆ, ਟੁਕੜਾ ਲਾਲੋ ਦਾ ਗੁਰ ਹੱਥ ਵਿੱਚ ਫੜਿਆ, ਵੇਖ ਕੇ ਦੁੱਧ ਵਗਦਾ ਭਾਗੋ ਵੀ ਸੜਿਆ। ਸੋ ਸਾਧ ਸੰਗਤ ਜੀ, ਹੱਕ ਸੱਚ ਦੀ ਕਮਾਈ ਖਾਣੀ ਚਾਹੀਦੀ ਹੈ, ਕਿਉਂਕਿ ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾਲ ਤੇਰੀ ਜਾਤ ਪੁੱਛਣੇ। ਹੋਈਆਂ ਗਲਤੀਆਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।